ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡਾ ਸਾਰਿਆਂ ਦਾ ਮੇਰੀ ਇੱਕ ਹੋਰ ਨਵੀਂ YouTube ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਆ ਜਿਹੜੀ ਡੇਅਰੀ ਫਾਰਮਿੰਗ ਵਿੱਚ Mastitis ਦੀ ਬਿਮਾਰੀ ਆਉਂਦੀ ਆ, ਉਸ ਬਾਰੇ ਆਪਾਂ ਗੱਲ ਕਰਨ ਲੱਗੇ ਆ। ਤੇ ਚਲੋ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ, ਸ਼ੁਰੂ ਕਰਦੇ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਬਾਈ, ਪੂਰੀ ਜਾਣਕਾਰੀ ਵਾਲੀ ਵੀਡੀਓ ਆ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਮੇਰਾ ਵੀਰ। ਹਾਂਜੀ ਵੀਰੋ, ਜਿਹੜੀ ਸਪਰੇਅ ਕਰਨੀ ਆ, ਅਸੀਂ ਤਾਂ ਇਸ ਪੰਪ ਦੀ ਵਰਤੋਂ ਕਰਦੇ ਹਾਂ, ਪਰ ਤੁਸੀਂ ਢੋਲੀ ਦੀ ਵੀ ਵਰਤੋਂ ਕਰ ਸਕਦੇ ਹੋ। ਇਹ ਹਫ਼ਤੇ 10 ਦਿਨਾਂ ਬਾਅਦ ਸਪਰੇਅ ਕਰਨੀ ਆ। ਜਿੰਨੀ ਕੁ ਤੁਹਾਡਾ ਪਾਣੀ ਦੀ ਮਾਤਰਾ ਹੋਊਗੀ, ਉਸ ਹਿਸਾਬ ਨਾਲ ਤੁਸੀਂ ਦਵਾਈ ਵਿੱਚ ਪਾ ਸਕਦੇ ਆ। ਬਹੁਤ ਫਾਇਦੇਮੰਦ ਚੀਜ਼ ਆ ਇਹ। ਹਫ਼ਤੇ 10 ਦਿਨਾਂ ਬਾਅਦ ਪਸ਼ੂ ਦੇ ਥੱਲੇ ਛਿੜਕਣੀ ਆ। ਇਹ ਬਹੁਤ ਫਾਇਦੇਮੰਦ ਚੀਜ਼ ਆ, ਰਿਜ਼ਲਟ ਬਹੁਤ ਵਧੀਆ, ਤੁਸੀਂ ਵੀ ਟਰਾਈ ਕਰਕੇ ਦੇਖਿਓ। ਤੇ ਹੁਣ ਤੁਹਾਨੂੰ ਦਵਾਈ ਦਿਖਾਉਂਦੇ ਆ। ਵੀਰੋ, ਆਹ ਦਵਾਈ ਆ, ਦੇਖ ਸਕਦੇ ਆ ਤੁਸੀਂ ਧਿਆਨ ਨਾਲ। ਅਸੀਂ ਇਸ ਦਵਾਈ ਦੀ ਵਰਤੋਂ ਕਰਦੇ ਆ, ਸਾਨੂੰ ਤਾਂ ਰਿਜ਼ਲਟ ਇਹਦੇ ਬਹੁਤ ਵਧੀਆ ਲੱਗੇ। ਬਾਕੀ ਤੁਸੀਂ ਵੇਖ ਸਕਦੇ ਹੋ, ਰੇਟ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਅਸੀਂ ਕੋਈ ਪ੍ਰਮੋਸ਼ਨ ਨਹੀਂ ਕਰ ਰਹੇ, ਬਾਕੀ ਜਿਹੜੀ ਅਸੀਂ ਵਰਤਦੇ ਹਾਂ ਉਹ ਤੁਹਾਨੂੰ ਦਿਖਾ ਰਹੇ ਹਾਂ। ਤੇ ਤੁਸੀਂ ਵੀ ਇਹਦੀ ਵਰਤੋਂ ਜ਼ਰੂਰ ਕਰਿਆ ਕਰੋ ਜੇ ਪਸ਼ੂਆਂ ਨੂੰ, ਆਪਦੇ ਪਸ਼ੂਆਂ ਨੂੰ ਕੀਟਾਣੂਆਂ ਤੋਂ ਬਚਾਉਣਾ ਵਾ। ਇਹ ਜਿਹੜੀ ਦਵਾਈ ਆ, ਜੇ ਆਪਾਂ ਇਹਨੂੰ ਫਰਸ਼ 'ਤੇ ਛਿੜਕਦੇ ਹਾਂ ਤਾਂ ਇਹ ਦਵਾਈ ਇਹੋ ਜਿਹੀ ਹੈ, ਕੀਟਾਣੂਆਂ ਨੂੰ ਪੈਦਾ ਹੀ ਨਹੀਂ ਹੋਣ ਦਿੰਦੀ। ਬਹੁਤ ਵਧੀਆ ਦਵਾਈ ਆ ਜੀ, ਰਿਜ਼ਲਟ ਬਹੁਤ ਵਧੀਆ, ਚੈੱਕ ਕਰਕੇ ਦੇਖਿਓ। ਪਰ ਅਸੀਂ ਕਿਸੇ ਚੀਜ਼ ਦੀ ਪ੍ਰਮੋਸ਼ਨ ਨਹੀਂ ਕਰ ਰਹੇ, ਤੇ ਦੇਖ ਸਕਦੇ ਹੋ ਤੁਸੀਂ। ਹਾਂਜੀ ਵੀਰੋ, ਜਿਹੜੀ ਇਹ ਦਵਾਈ ਤੁਹਾਨੂੰ ਦੱਸੀ ਆ, ਇਹ ਡੋਬੇ ਵਿੱਚ ਵੀ ਪੈ ਜਾਂਦੀ ਆ। ਡੋਬਾ ਵੀ ਬਹੁਤ ਫਾਇਦੇਮੰਦ ਚੀਜ਼ ਆ। ਜੇ ਤੁਸੀਂ ਆਪਦੇ ਪਸ਼ੂਆਂ ਨੂੰ ਕੀਟਾਣੂਆਂ ਤੋਂ ਦੂਰ ਰੱਖਣਾ ਤੇ ਇਹਦੀ ਜ਼ਰੂਰ ਵਰਤੋਂ ਕਰਿਆ ਕਰੋ। ਤੇ ਇਹ ਥਣਾਂ ਨੂੰ ਬਚਾ ਕੇ ਰੱਖਦਾ, ਗਾਂ ਦੇ ਥਣਾਂ ਨੂੰ, ਮੱਝਾਂ ਦੇ ਥਣਾਂ ਨੂੰ, ਤੇ ਕੀਟਾਣੂਆਂ ਤੋਂ ਬਹੁਤ ਫਾਇਦੇਮੰਦ ਚੀਜ਼ ਆ। ਬਾਕੀ ਇੱਕ ਜਿਵੇਂ ਹੁਣ ਕਈ ਵੀਰ ਕਹਿ ਦਿੰਦੇ ਵੀ ਅਸੀਂ ਤੁਹਾਡੇ ਪਸ਼ੂਆਂ ਵਿੱਚ ਜਾਣਾ, ਜਿਵੇਂ ਤੁਸੀਂ ਲੈ ਕੇ ਜਾਣਾ ਕਿਸੇ ਨੂੰ ਆਪਦੇ ਪਸ਼ੂਆਂ 'ਚ, ਉਹਦੇ ਪੈਰ ਪੂਰ ਜ਼ਰੂਰ ਸਾਫ਼ ਕਰਾ ਕੇ। ਬਾਕੀ ਇੰਨਾ ਤਾਂ ਕੌਣ ਕਰਦਾ, ਤੁਸੀਂ ਗੇਟਾਂ ਗੂਟਾਂ 'ਤੇ ਕਲੀ ਕੁਲੀ ਖਿਲਾਰ ਸਕਦੇ ਆ, ਉਹਦੇ ਨਾਲ ਵੀ ਬਹੁਤ ਫਰਕ ਪੈਂਦਾ। ਜਿਵੇਂ ਆਪਣੇ ਡਾਕਟਰ ਡੁਕਟਰ ਆਉਂਦੇ ਆ ਤਾਂ ਆਪਾਂ ਗੇਟਾਂ 'ਚ ਉਹ ਕਲੀ ਖਿਲਾਰ ਸਕਦੇ ਆ, ਕਿਉਂਕਿ ਉਹ ਹੁਣ ਕੀ ਪਤਾ ਕਿੰਨੇ ਕਿਤੇ ਜਾ ਕੇ ਆਏ ਆ, ਕਿੰਨੇ ਫਾਰਮਾਂ 'ਤੇ ਜਾ ਕੇ ਆਏ ਆ, ਤੇ ਉਸ ਨਾਲ ਵੀ ਪੈਰਾਂ ਨਾਲ ਵੀ ਬਿਮਾਰੀਆਂ ਬਹੁਤ ਆਉਂਦੀਆਂ ਵਾ। ਤੇ ਤੁਸੀਂ ਸਫਾਈ ਸਫੂਈ ਪੂਰੀ ਕਰਕੇ ਰੱਖਿਆ ਕਰੋ ਤੇ ਦਰਵਾਜ਼ਿਆਂ 'ਚ ਕਲੀ ਕੁਲੀ ਰੱਖਿਆ ਕਰੋ ਸਿੱਟ ਕੇ, ਤੇ ਉਹਦੇ ਨਾਲ ਬਹੁਤ ਫਰਕ ਪੈ ਜਾਂਦਾ ਬਾਈ। ਇੱਕ ਬਾਈ, ਜਦੋਂ ਤੁਸੀਂ ਨਾ ਸਾਰੇ ਧਾਰਾਂ ਚੋ ਲੈਂਦੇ ਆ, ਉਦੋਂ ਬਾਅਦ 'ਚ ਪਸ਼ੂ ਨੂੰ 15-20 ਮਿੰਟ ਬੈਠਣ ਨਾ ਦਿਆ ਕਰੋ, ਮੂਹਰੇ ਪੱਠੇ ਪੁੱਠੇ ਸਿੱਟ ਦਿਆ ਕਰੋ ਬਈ ਉਹ ਬੈਠੇ ਨਾ। ਕਿਉਂ ਜਦੋਂ ਉਦੋਂ ਪਸ਼ੂ ਬਹਿ ਜਾਂਦਾ, ਉਦੋਂ ਆਪਾਂ ਧਾਰ ਚੋ ਕੇ ਹਟੇ ਹੁੰਦੇ ਆ ਤੇ ਉਹ ਜਿਹੜਾ ਥਣ ਦਾ ਮੂੰਹ ਖੁੱਲ੍ਹਾ ਹੁੰਦਾ, ਉਦੋਂ ਵੀ ਕੀਟਾਣੂ ਕਟੂਣੂ ਜਾਂ ਹੋਰ ਕੁਛ ਉੱਥੇ ਥਣ ਥਣੀ ਦੀ ਉੱਥੇ ਅੰਦਰ ਉੱਠ ਜਾਂਦਾ, ਫਿਰ ਅੰਦਰ ਬਹੁਤ ਕੁਛ ਹੋ ਜਾਂਦਾ ਵਾ, ਫਿਰ ਬਾਅਦ 'ਚ ਆਪਾਂ ਨੂੰ ਪਛਤਾਉਣਾ ਪੈਂਦਾ। ਇਸ ਕਰਕੇ ਪਹਿਲਾਂ ਹੀ ਆਪਦਾ ਧਿਆਨ ਰੱਖਿਆ ਕਰੋ ਬਾਈ। ਇੱਕ ਇਹਦਾ ਬਾਈ ਪਤਾ ਐਂ ਲੱਗਦਾ ਵੀ ਜਦੋਂ ਦੁੱਧ ਦੁੱਧ 'ਚ ਛਿੱਦੀਆਂ ਆਉਣ ਲੱਗ ਜਾਂਦੀਆਂ ਜਾਂ ਗਾਂ ਦਾ ਲੇਵਾ ਲੂਵਾ ਸੁੱਜ ਜਾਂਦਾ ਵਾ, ਇੱਕ ਥਣ 'ਚੋਂ ਦੁੱਧ ਦੁੱਧ ਘੱਟ ਆਉਣ ਲੱਗ ਜਾਂਦਾ, ਉੱਥੋਂ ਹੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਇਹ ਬਿਮਾਰੀ ਹੈਗੀ ਆ। ਤੇ ਇਸ ਕਰਕੇ ਤੁਸੀਂ ਆਪਦਾ ਧਿਆਨ ਰੱਖਿਆ ਕਰੋ, ਜਦੋਂ ਹੀ ਦੁੱਧ 'ਚ ਛਿੱਦੀਆਂ ਛੁੱਦੀਆਂ ਆਉਂਦੀਆਂ ਤਾਂ ਤੁਸੀਂ ਉਦੋਂ ਹੀ ਧਿਆਨ ਦਿਆ ਕਰੋ ਪਸ਼ੂ ਵੱਲ। ਤੇ ਹਾਂਜੀ ਬਾਈ, ਦਵਾਈ ਤੁਹਾਨੂੰ ਅਸੀਂ ਦਿਖਾਈ ਦਿੱਤੀ ਆ ਤੇ ਦਵਾਈ ਇਹ ਬਹੁਤ ਵਧੀਆ। ਇਹ ਦਵਾਈ ਇਹੋ ਜਿਹੀ ਆ ਬਈ ਜੇ ਤੁਸੀਂ ਇਹਦੀ ਵਰਤੋਂ ਕਰਦੇ ਆ ਤਾਂ ਇਹ ਕੀਟਾਣੂ ਨੂੰ ਪੈਦਾ ਹੀ ਨਹੀਂ ਹੋਣ ਦਿੰਦੀ। ਇਹ ਹਫ਼ਤੇ 10 ਦਿਨਾਂ ਬਾਅਦ ਤੁਸੀਂ ਕਰ ਸਕਦੇ ਆ ਤੇ ਬਹੁਤ ਵਧੀਆ ਚੀਜ਼ ਆ। ਬਾਕੀ ਜੇ ਤੁਸੀਂ ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾਉਣਾ ਤਾਂ ਤੁਸੀਂ ਸਫਾਈ ਸਫੂਈ ਆਪਦੀ ਵਧੀਆ ਕਰਕੇ ਰੱਖਿਆ ਕਰੋ, ਪੱਠੇ ਪੁੱਠੇ ਪੂਰੇ ਐਨ ਹਿਸਾਬ ਨਾਲ ਪਾਇਆ ਕਰੋ ਤੇ ਮੈਨੇਜਮੈਂਟ ਵਧੀਆ ਹੋਊਗੀ ਤੇ ਸਫਾਈ ਸਫੂਈ ਰੱਖਿਆ ਕਰੋ, ਫੇਰ ਪਸ਼ੂਆਂ ਵਰਗਾ ਤਾਂ ਕੋਈ ਧੰਦਾ ਹੀ ਹੈ ਨਹੀਂ, ਡੇਅਰੀ ਫਾਰਮਿੰਗ ਵਰਗਾ ਤਾਂ ਕੋਈ ਧੰਦਾ ਹੀ ਹੈ ਨਹੀਂ ਜੇ ਆਪਾਂ ਪੂਰੀ ਸਾਂਭ ਸੰਭਾਲ ਕਰਾਂਗੇ ਇਹਨਾਂ ਦੀ। ਬਹੁਤ ਵਧੀਆ ਚੀਜ਼ ਆ ਤੇ ਦਵਾਈ ਵੀ ਤੁਸੀਂ ਜ਼ਰੂਰ ਵਰਤ ਕੇ ਦੇਖਿਓ। ਤੇ ਇਹ ਜਿਹੜੀ ਬਿਮਾਰੀ ਆ Mastitis, ਤੇ ਅਸੀਂ ਤਾਂ ਇਸ ਤੋਂ ਇਹੀ ਵਰਤਦੇ ਹਾਂ, ਬਹੁਤ ਵਧੀਆ ਚੀਜ਼ ਆ ਜੀ। ਹਾਂਜੀ ਵੀਰੋ, ਤੇ ਇੱਦਾਂ ਦੀਆਂ ਹੋਰ ਨੌਲੇਜ ਵਾਲੀਆਂ, ਜਾਣਕਾਰੀ ਵਾਲੀਆਂ ਵੀਡੀਓ ਦੇਖਣ ਵਾਸਤੇ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ, Virk Farm ਨੂੰ, ਤੇ ਸਾਡਾ Instagram page ਵੀ ਆ Virk Farm, ਉਹਨੂੰ ਵੀ ਜ਼ਰੂਰ ਫੋਲੋ ਕਰੋ ਜਾ ਕੇ। ਅਸੀਂ ਹੋਰ ਤੁਹਾਡੇ ਵਾਸਤੇ ਇੱਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੇ ਇਸ ਕਰਕੇ ਜ਼ਰੂਰ ਚੈਨਲ ਨੂੰ ਲਾਈਕ ਕਰਿਓ, ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਹੋਰ ਭਰਾਵਾਂ ਦਾ ਵੀ ਫਾਇਦਾ ਹੋ ਸਕੇ। ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜਾਣਕਾਰੀ ਕਿਵੇਂ ਦੀ ਲੱਗੀ। ਤੇ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਸਤਿ ਸ੍ਰੀ ਅਕਾਲ ਜੀ।